ਅਸੀਂ ਸ਼ੰਕਰ ਭੋਜਨ ਬੰਡਾਰ ਤੋਂ ਆਰਡਰ ਕੀਤਾ ਸੀ ਸਵੀਗੀ ਵਾਲਿਆਂ ਤੋਂ ਤੇ ਅਸੀਂ ਜਿਵੇਂ ਰਾਇਤਾ ਦਾਲ ਮਟਰ ਆਲੂ ਮਟਰ ਦੀ ਸਬਜੀ ਦਾ ਆਰਡਰ ਕੀਤਾ ਸੀ ਤੇ ਉਹਨਾਂ ਨੇ ਸਾਨੂੰ ਨੌਨ ਵੇਜ ਪੇਸ਼ ਤਾ ਫੋਲ ਨਹੀਂ ਨਹੀਂ ਨਸਤ ਨਾਮਦਾਨ ਲਿਆ ਆ ਸੀ ਹੱਥ ਵਿੱਚ ਲਗਾਉਂਦੇਗੇ इवन ਅਸੀਂ ਕੇਕ ਪੇਸਟਰੀ ਵੀ ਐਡਲਸ ਖਾਂਦੇ ਆ ਤੇ ਇਹ ਸਾਰਾ ਹੀ ਨੌਨ ਵੇਜ ਦੀਆਂ ਹੋਰ ਵੀ ਕੁਝ ਪੇਸ਼ ਤੇ ਦਾਲ ਸੀ ਨਾਲ ਨੌਨ ਵੇਜ ਦੇ ਉਹ ਟੀਸੀ ਤੇ ਇੱਕ ਨਾਲ ਹੋਰ ਪਤਾ ਨਹੀਂ ਕੀ ਚਾਹੀ ਸੀ ਅਸੀਂ ਉਹਨੂੰ ਓਪਨ ਹੀ ਨਹੀਂ ਕੀਤਾ ਤੇ ਉਹ ਗੱਲਬਾਤ ਹੋਈ ਉਹਨਾਂ ਨਾਲ ਤੁਹਾਡੀ ਤੁਸੀਂ ਕੰਪਲੀਟ ਕਰਨੀ ਚਾਹੀਦੀ ਉਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਪਹਿਲਾਂ ਕਿਹਾ ਲੇਕਿਨ ਉਹਨਾਂ ਨੇ ਆਦੀ ਗੱਲ ਨਹੀਂ ਮੰਨੀ ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ ਮੁੰਡਿਆਂ ਦੀ ਗਲਤੀਆਂ ਮੁੰਡੇ ਆਪੇ ਆ ਚੱਕ ਕੇ ਲੈ ਜਾਂਦੇ ਆ ਅਸੀਂ ਨਹੀਂ ਉਹਨਾਂ ਨੂੰ ਫੜਾ ਦੇਗੇ ਜੋ ਵੀ ਪੈਕਿੰਗ ਹੁੰਦੀ ਹੈ ਉਹ ਅਸੀਂ ਕਰਕੇ ਰੱਖ ਰਿਣੀ ਤੋਂ ਲੈ ਜਾਂਦੇ ਆ ਤੇ ਕੀ ਮੰਗ ਕੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਨਾਲ ਮੰਨ ਲਓ ਨੌਂ ਵਿੱਚ ਭੇਜਤਾ ਜੇ ਕੋਈ ਸੁਣਦੇ ਨਹੀਂ ਹੈਗੇ ਕਿ ਕਿਉਂ ਦੇਖਦੇ ਕਿ ਮੰਗ ਕੀ ਕਰਦੇ ਅਸੀਂ ਇਹ ਕਹਿੰਦੇ ਆ ਵੀ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਅਸੀਂ ਉਹਨਾਂ ਨੂੰ ਪਹਿਲਾਂ ਬੜੇ ਪਿਆਰ ਨਾਲ ਕਿਹਾ ਸੀ ਲੇਕਿਨ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀਗੀ ਉਹ ਕਹਿੰਦੇ ਨਹੀਂ ਸਾਡੇ ਸਾਡਾ ਇਹ ਕੋਈ ਕਸੂਰ ਹੈ ਨਹੀਂ ਕਸੂਰ ਹੀ ਸਾਦਾ ਮੁੰਡਿਆਂ ਦਾ ਹੈਗੇ ਤੁਸੀਂ ਮੁੰਡਿਆਂ ਨੂੰ ਕਾਲ ਕਰੋ ਮੁੰਡਿਆਂ ਨੂੰ ਕਾਲ ਕੀਤੀ ਉਹ ਉਹ ਚੁੱਕਦੇ ਨਹੀਂਗੇ ਪਹਿਲਾਂ ਵੀ ਆਪੇ ਕਰਦੇ ਨੇ ਇਸ ਇੱਕ ਦਿਨ ਪਹਿਲਾਂ ਵੀ ਆਰਡਰ ਕੀਤਾ ਸੀ ਉਦੋਂ ਖਾਣਾ ਸਹੀ ਆਇਆ ਸੀ ਲੇਕਿਨ ਅੱਜ ਨਹੀਂ ਆਇਆ ਬਸਟੈਂਡ ਕੋਲ ਮਿਲ ਮੈਡੀਸਨ ਦੀ ਸ਼ਾਪ ਹੈ ਅਸੀਂ ਅੱਜ ਘਰ ਵਿੱਚ ਕੋਈ ਨਾ ਹੋਣ ਕਾਰਨ ਸਵੀਜੀ ਦੇ ਥਰੂ ਸ਼ੰਕਰ ਭੋਜਨ ਢਾਬੇ ਤੇ ਕੁਝ ਖਾਨਵੀਨ ਦਾ ਆਰਡਰ ਦੋ ਪਲੇਟਾਂ ਆਰਡਰ ਕੀਤੀਆਂ ਸੀ ਜਿੰਦੇ ਵਿੱਚ ਮਟਰ ਪਨੀਰ ਸੋਰੀ ਆਲੂ ਮਟਰ ਕੜੀ ਤੇ ਰਾਇਤਾ ਆਰਡਰ ਕੀਤਾ ਸੀ ਜੋ ਮੈਂ ਤੁਹਾਨੂੰ ਸਕਰੀਨਸ਼ਾਟ ਭੇਜਵਾ ਦਿੰਦਾ ਗੁੜੀਆਂ ਨੇ ਆਰਡਰ ਕੀਤਾ ਸੀਗਾ ਪਰ ਉਹਨਾਂ ਵੱਲੋਂ ਸਾਨੂੰ ਇੱਕ ਹੈ ਸ਼ਾਇਦ ਕੋਈ ਪਨੀਰ ਦੀ ਸਬਜ਼ੀ ਹੈ ਇੱਕ ਦਾਲ ਹੈ ਦਾਲ ਫਰਾਈ ਹੈ ਤੇ ਨਾਲ ਕੋਈ ਨੌਨ ਵੇਜ ਹੈ ਅਸੀਂ ਨੌਨ ਵੇਜ ਦਾ ਟੈਗ ਹੀ ਸਾਨੂੰ ਨਹੀਂ ਪਤਾ ਕਿ ਕੀ ਹੈ ਉਹਦਾ ਕੁਝ ਖਾਣ ਲੱਗੇ ਸਾਨੂੰ ਕਸੂਰ ਤਾਂ ਉਹ ਤਾਂ ਐਪ ਲਿਖਾ ਲੱਗੇ ਕਿ ਪਪੋੜੇ ਹੋਣਗੇ ਪਰ ਜੋ ਨੱਕ ਦੇ ਦੇਖਿਆ ਵਿੱਚ ਤਾਂ ਵਿੱਚੋਂ ਦੇ ਵਿੱਚੋਂ ਕੁਝ ਹੋਰ ਤਰ੍ਹਾਂ ਦੇ ਆ ਰਿਹਾ ਸੀ ਜੋ ਕਿ ਸਾਡੇ ਇੱਥੇ ਲੱਗੇ ਕੋਈ ਖਾ ਲੈਂਦੇ ਆ ਉਹਨਾਂ ਨੂੰ ਪੁੱਛਿਆ ਨਾ ਦੱਸੇ ਤੈਨੂੰ ਅਬੀ ਨੌਨ ਵੇਜ ਹੈ ਸ਼ੁਕਰੀਆ ਬਤ ਉਹ ਹੀ ਉਹਨਾਂ ਦੇ ਨਾਲ ਵੀ ਤੁਸੀਂ ਆਰਡਰ ਗਲਤ ਭੇਜਿਆ ਹੋਇਆ ਹੈਗਾ ਨੌਨ ਵੇਜ ਭੇਜ ਚ ਹਾਂਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਕਹਿੰਦਾ ਸਾਡੀ ਇੰਦੇ ਵਿੱਚ ਕੋਈ ਗਲਤੀ ਨਹੀਂ ਮੁੰਡਿਆਂ ਕੋਲ ਦੋ ਦੋ ਆਰਡਰ ਹੁੰਦੇ ਆ ਤੁਹਾਨੂੰ ਗਲਤ ਆਰਡਰ ਪਕੜਾ ਗਿਆ ਉਸ ਤੋਂ ਬਾਅਦ ਫਿਰ ਉਹਨਾਂ ਦਾ ਫੋਨ ਆਇਆ ਉਹ ਕਹੇ ਉਹ ਕਹਿ ਰਹੀ ਹੈ ਕਿ ਕਹਿੰਦੇ ਇਹ ਇੰਦੇ ਵਿੱਚ ਸਾਡੇ ਕੋਲ ਪੰਜ-ਚਾਰ ਲਫਾਫੇ ਹੁੰਦੇ ਆ ਮੁੰਡੇ ਕੋ ਚੁੱਕ ਕੇ ਲੈ ਜਾਂਦੇ ਮੈਂ ਉਹਨਾਂ ਤੋਂ ਇਹਨਾਂ ਵੀ ਪੁੱਛਿਆ ਵੀ ਕਿ ਤੁਹਾਡੇ ਜਿਹੋ ਤੇ ਪੰਜ-ਪੰਜ ਛੇ-ਛੇ ਆਰਡਰ ਇਕੱਠੇ ਆਉਂਦੇ ਆ ਤੁਹਾਡਾ ਕੋਈ ਟੈਗ ਵਗੈਰਾ ਨਹੀਂ ਲੱਗਿਆ ਹੁੰਦਾ ਇੰਦੇ ਤੇ ਵੀ ਜਿਸ ਦੇ ਵਿੱਚ ਵੀ ਹੁੰਦਾ ਵੀ ਜਿਸ ਦੇ ਨਾਲ ਵੀ ਤਾਂ ਪਤਾ ਲੱਗੇ ਕਿਸੇ ਕੀ ਖਾਣਾ ਗਿਆ ਤੇ ਉਹਨਾਂ ਨੇ ਕਿ ਨਹੀਂ ਅਸੀਂ ਤਾਂ ਕੋਈ ਟੈਗ ਨਹੀਂ ਲਗਾਉਂਦੇ ਇਸ ਦਾ ਮਤਲਬ ਤਾਂ ਮੈਂ ਤੁਹਾਨੂੰ ਜੋ ਪਕੜਾ ਦੇਣਾਗਾ ਤੁਸੀਂ ਉਹੀ ਡਿਲੀਵਰ ਕਰੋਗੇ ਨਾ ਜੇ ਉਹ ਮੁੰਡੇ ਫੜਾਉਗੇ ਡਿਲੀਵਰ ਕਰਨੇ ਹੁੰਦੇ ਤਾਂ ਕੋਈ ਕਸੂਰ ਹੀ ਨਹੀਂਗਾ ਤੇ ਕਸੂਰ ਸਾਰਾ ਉਹ ਹੈ ਤੇ ਸਾਰ ਸਿੱਟ ਮੁੰਡਿਆ ਤੇਰੇ ਪਹਿਲਾਂ ਵੀ ਆਰਡਰ ਕਰਦੇ ਰਹੇ ਹਾਂ ਹਾਂ ਬੇਟੇ ਮੇਰੀਆਂ ਬੇਟੀਆਂ ਵਗੈਰਾ ਕਰਦੇ ਰਹਿੰਦੇ ਆਰਡਰ ਕੋਈ ਤੇ ਇਹ ਹੁਣ ਤੁਸੀਂ ਮੰਨ ਲਓ ਕੋਈ ਕੰਪਲੇਟ ਹੈਗੀ ਆ ਕੋਈ ਗੋਕੀਤੀ ਹੈਗੀ ਇਹਨਾਂ ਦੇ ਕੋਲ ਅਸੀਂ ਇਹਨਾਂ ਸਵਿਜੀ ਤੇ ਕੰਪਲੀਟ ਕੀਤੀ ਸੀਗੀ ਉਹਦੇ ਤੁਹਾਨੂੰ ਸਕਰੀਨਸ਼ਾਟ ਮੈਂ ਸੈਂਡ ਕਰਵਾ ਦਿੰਦੇ ਹਾਂ ਉਹਦੇ ਵਿੱਚ ਵੀ ਹੈ ਉਹਦੇ ਵਿੱਚ ਜੋ ਹੈਗਾ ਉਹ ਵੀ ਕਹਿੰਦੇ ਵੀ ਅਸੀਂ ਪਾਰਟਨਰ ਕਹਾਂਗੇ ਤੇ ਉਹ ਜੀ ਕੋਈ ਗਲਤੀ ਨਾ ਹੋਵੇ ਉਹਨਾਂ ਤੋਂ ਸਾਨੂੰ ਕੋਈ ਤਸ਼ੱਲੀ ਸੱਲੀ ਬਖਸ਼ ਜਵਾਬ ਨਹੀਂ ਮਿਲਿਆ। ਇਹਨਾਂ ਦੇ ਦੇਖਦੇ ਕਿ ਕਿਹਨਾਂ ਮਾਲ ਵਿੱਚ ਖਾਂਦੇ ਨਹੀਂ ਹੈਗੇ ਕਿ ਇਸ ਤਰ੍ਹਾਂ ਦੇ ਨਾਲ ਨੌਨ ਵੇਜ ਭੇਜ ਦੇਣਾ ਕੋਈ ਚੈੱਕ ਨਹੀਂ ਕੀਤਾ ਜਾਣਾ ਟੈਗ ਨਹੀਂ ਲੱਗਿਆ ਹੋਇਆ। ਮੇਰਾ ਤੁਹਾਨੂੰ ਇਸੇ ਤੁਹਾਡੇ ਥਰੂ ਇਹ ਹੀ ਦੱਸਣੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਇਹ ਹੀ ਚਾਹਨਾ ਹੈ ਕਿ ਲੋਕਾਂ ਨੂੰ ਪਤਾ ਲੱਗੇ ਕਿ ਕੀ ਇਹਨਾਂ ਗਹਿਲੀਆਂ ਕਰ ਰਹੇ ਹੈ। ਕਿ ਜਿਹੜੇ ਬੰਦੇ ਕੋਈ ਪਿਓਰ ਵੇਜੀਟੇਨ ਹੈ ਨੌਨ ਵੇਜ ਨਹੀਂ ਖਾ ਰਹੇ ਉਹਨਾਂ ਨੂੰ ਨੌਨ ਵੇਜ ਪਰੋਸਿਆ ਜਾ ਰਿਹਾ ਹੈ। ਇਹਨਾਂ ਗਹਿਲੀਆਂ ਤੇ ਇਹਨਾਂ ਦ ਅਜੰਸੀਆਂ ਸਵੀਟੀ ਵੀ ਰਾਹੀਂ ਥ्रू ਆਨਲਾਈਨ ਦਾ ਕੰਮ ਤਾਂ ਕਰ ਲੈਂਦੇ ਆ ਪਰ ਉਹਦੇ ਵਿੱਚ ਪ੍ਰੋਪਰ ਕਰਦੇ ਨਹੀਂ ਨਾ ਕੋਈ ਟੈਗ ਨਾ ਕੁਝ ਵੀ ਅਸੀਂ ਤਾਂ ਕੋਈ ਕਿਸਨ ਕੋਸ਼ਿਸ਼ ਪਕੜਾ ਦੇ ਇਹਦਾ ਹੁਣ ਇਹਦਾ ਮੈਨੂੰ ਫੋਨ ਆ ਰਿਹਾ ਸੀ ਆ ਰਿਹਾ ਸੀਗਾ ਕਹਿੰਦਾ ਤੁਹਾਨੂੰ ਖਾਣਾ ਭਜਵਾ ਦਿੰਨਾ ਮੈਂ ਹੋਰ ਆਪ ਲੈ ਕੇ ਆਪ ਦੇ ਜਨ ਮੈਨੂੰ ਕੀ ਪਤਾ ਮੈਨੂੰ ਕੀ ਦੇ ਕੇ ਜਾਏਗਾ ਸਹੀ ਦੇਖੀਏ ਗਲਤ ਦੇਖ ਜਾਏਗੇ ਹੁੰਦੇ ਮੈਂ ਤਾਂ ਵਿਸ਼ਵਾਸ ਹੀ ਖਤਮ ਕਰ ਦੋ ਗਿਆ ਇਹ ਪਤਾ ਤਾਂ ਬਕਿੱਤੇ ਹੈਗਾ ਜੀ ਇਹ ਸ਼ਾਇਦ ਮਸੀਤ ਵਾਲੀ ਚੌਂਕ ਕੋਲੇ ਹੈ ਆਪਣੇ ਬਸ ਮਸੀਤ ਸਿੰਘ ਦੇ ਕੋਲੇ ਉੱਥੇ ਦੱਸਦੇ ਹੋਰ ਵੀ ਕੋਈ ਤੁਮ ਲੇਟ ਕਰੋਗੇ ਕੋਈ ਫੋਨ ਹਾਂ ਮੈਨੂੰ ਜੋ ਫੂਡ ਹੈ ਸਾਈ ਮੈਂ ਕੋਰਟ ਦੇ ਜਿੱਥੇ ਮਰਜੀ ਜਾਣਾ ਕੋਈ ਮੈਂ ਜਾਵਾਂਗਾ ਮੰਗ ਕੀ ਕਰਦੇ ਆ ਵੀ ਮੈਨੂੰ ਆਪਾਂ ਚਾਹਣ ਵੀ ਜਿਹੜਾ ਹੈਗੀ ਜਗ ਜੈਰ ਹੋਣੀ ਚਾਹੀਦੀ ਚੀਜ਼ ਵੀ ਜਿਹੜੀ ਚੀਜ਼ ਹੈ ਹੁਣ ਪਤਾ ਲੱਗਣਾ ਚਾਹੀਏ ਲੋਕਾਂ ਨੂੰ ਕਿ ਕਿਸ ਤਰ੍ਹਾਂ ਦੇ ਕਰ ਰਹੇ ਅਗਿਆਨੀਆਂ ਕਰ